ਸੰਘਰਸ਼ ਇਸ ਗੱਲ ਲਈ ਕੀਤਾ ਜਾ ਰਿਹਾ ਹੈ ਕਿ ਬੁਢਲਾਡੇ ਸ਼ਹਿਰ ਦੀਆਂ ਸੜਕਾਂ ਬਣਾਈਆਂ ਜਾਣ ਔਰ ਬੁਢਲਾਡੇ ਸ਼ਹਿਰ ਦੇ ਵਿੱਚ ਜੋ ਅਸੀਂ ਗੰਦਗੀ ਭਰੇ ਹਾਲਾਤਾਂ ਦੇ ਵਿੱਚ ਰਹਿ ਰਹੇ ਹਾਂ, ਜੋ ਸਾਡੀ ਮਾੜੀ ਹਾਲਤ ਹੈ, ਉਸ ਨੂੰ ਸੁਧਾਰਿਆ ਜਾਵੇ। ਅਸੀਂ ਕੋਈ ਇਹ ਨਹੀਂ ਮੰਗ ਰਹੇ ਕਿ ਬੁਢਲਾਡੇ ਦੇ ਵਿੱਚ ਬਹੁਤ ਵੱਡੀ ਇੰਡਸਟਰੀ ਲਾ ਦਿੱਤੀ ਜਾਵੇ ਔਰ ਬੁਢਲਾਡੇ ਦੇ ਵਿੱਚ ਬਹੁਤ ਵੱਡਾ ਹਸਪਤਾਲ ਖੋਲ੍ਹ ਦਿੱਤਾ ਜਾਵੇ ਜਾਂ ਬੁਢਲਾਡੇ ਦੇ ਵਿੱਚ ਬਹੁਤ ਵੱਡੀ ਯੂਨੀਵਰਸਿਟੀ ਖੋਲ੍ਹ ਦਿੱਤੀ ਜਾਵੇ। ਇਸ ਕਿਸਮ ਦੀ ਕੋਈ ਮੰਗ ਨਹੀਂ।
ਅੱਜ ਨਗਰ ਸੁਧਾਰ ਸਭਾ ਵੱਲੋਂ ਅਸੀਂ ਬੁਢਲਾਡਾ ਸ਼ਹਿਰ ਦੇ ਲੋਕ ਪਿਛਲੇ 7-8 ਮਹੀਨਿਆਂ ਤੋਂ ਸੰਘਰਸ਼ ਕਰ ਰਹੇ ਹਾਂ ਕਿ ਬੁਢਲਾਡੇ ਸ਼ਹਿਰ ਦੀਆਂ ਸੜਕਾਂ ਦਾ ਮਾੜਾ ਹਾਲ ਹੈ, ਸੀਵਰੇਜ ਦਾ ਬੁਰਾ ਹਾਲ ਹੈ, ਸਫਾਈ ਦਾ ਬਹੁਤ ਮਾੜਾ ਹਾਲ ਹੈ। ਇਸ ਸੰਬੰਧ ਦੇ ਵਿੱਚ ਅਸੀਂ ਡੀਸੀ ਮੈਡਮ ਨੂੰ ਵੀ ਮਿਲ ਗਏ ਔਰ ਐਸਡੀਐਮ ਸਾਹਿਬ ਨੂੰ ਵੀ ਮਿਲੇ ਹੈ, ਪਰ ਹਾਲੇ ਤੱਕ ਇਹਦਾ ਬੁਢਲਾਡੇ ਦੇ ਸ਼ਹਿਰ ਦੇ ਸੰਬੰਧ ਦੇ ਵਿੱਚ ਕੋਈ ਕਦਮ ਨਹੀਂ ਚੁੱਕਿਆ। ਇਸ ਕਰਕੇ ਅੱਜ ਅਸੀਂ ਅੱਕ ਕੇ ਸਾਰੇ ਸ਼ਹਿਰ ਵਾਸੀਆਂ ਨੇ ਅੱਧੇ ਦਿਨ ਲਈ ਬੁਢਲਾਡਾ ਬੰਦ ਕੀਤਾ ਔਰ ਐਸਡੀਐਮ ਦਫ਼ਤਰ ਵੱਲ ਜਿਹੜਾ ਹੈਗਾ ਅਸੀਂ ਪ੍ਰੋਟੈਸਟ ਜਿਹੜਾ ਕਰਾਂਗੇ। ਜੇ ਨਾ ਕੀਤਾ ਤਾਂ ਅਸੀਂ ਜਿਹੜਾ ਪ੍ਰਸ਼ਾਸਨ ਅਤੇ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਬੁਢਲਾਡੇ ਦੇ ਲੋਕ ਹੋਰ ਬਹੁਤ ਵੱਡਾ ਸਖਤ ਕਦਮ ਚੁੱਕਣਗੇ, ਜਿਸ ਦੇ ਲਈ ਸਰਕਾਰ ਜ਼ਿੰਮੇਵਾਰ ਹੋਏਗੀ। ਅਸੀਂ ਸ਼ਹਿਰ ਦਾ ਵਿਕਾਸ ਕਰਾ ਕੇ ਹੀ ਜਿਹੜਾ ਦਮ ਲਵਾਂਗੇ। ਸੋ ਬੇਨਤੀ ਹੈ ਸਰਕਾਰ ਨੂੰ ਔਰ ਪ੍ਰਸ਼ਾਸਨ ਨੂੰ ਕਿ ਬੁਢਲਾਡੇ ਸ਼ਹਿਰ ਦੀਆਂ ਸੜਕਾਂ ਅਤੇ ਹੋਰ ਵਿਕਾਸ ਕੰਮ ਜਲਦੀ ਤੋਂ ਜਲਦੀ ਨੇਪਰੇ ਚਾੜ੍ਹੇ ਜਾਣ।
ਹੁਣ ਅਸੀਂ ਕੇਸ਼ ਕੁਮਾਰ ਘੱਤੂ ਜੀ ਨਾਲ ਗੱਲ ਕਰ ਰਹੇ ਹਾਂ। ਜੋ ਅੱਜ ਇਹ ਬੁਢਲਾਡਾ ਬੰਦ ਆ, ਉਹਦੇ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਜਿਹੜਾ ਬੁਢਲਾਡਾ ਅਸੀਂ ਅੱਜ ਇੱਕ ਸੰਕੇਤਕ ਧਰਨਾ ਦਿੱਤਾ ਹੈ, 1 ਵਜੇ ਤੱਕ ਬੁਢਲਾਡਾ ਮੰਡੀ ਆਪਣੇ ਜਿਹੜੀਆਂ ਮੰਗਾਂ ਮਨਵਾਉਣ ਵਾਸਤੇ ਬੰਦ ਰਹੂਗੀ। ਉਹ ਮੰਗਾਂ ਜਿਹੜੀਆਂ ਸਾਨੂੰ ਅੱਜ ਤੋਂ ਅਗਸਤ ਮਹੀਨੇ ਦੇ ਵਿੱਚ ਧਰਨੇ ਲੱਗੇ ਸੀਗੇ, ਐਜੀਟੇਸ਼ਨ ਹੋਇਆ ਸੀਗਾ, ਉਸ ਤੋਂ ਬਾਅਦ ਸਾਨੂੰ ਇੱਕ ਲਾਰੇ ਲਾਏ ਜਾ ਰਹੇ ਨੇ, ਪਰ ਅਸੀਂ ਪ੍ਰਸ਼ਾਸਨ ਨੂੰ ਬਾਰ-ਬਾਰ ਇਹ ਦੱਸ ਰਹੇ ਹਾਂ, ਨਗਰ ਕੌਂਸਲ ਦੇ ਨਵੇਂ ਪ੍ਰਧਾਨ ਬਣੇ ਨੇ ਉਹਨਾਂ ਨੂੰ ਵੀ ਦੱਸ ਰਹੇ ਹਾਂ ਕਿ ਜਿਹੜੇ ਹਾਲਾਤ ਨੇ ਉਹ ਉਸੇ ਤਰ੍ਹਾਂ ਹੀ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ ਤੇ ਸਾਡੇ ਜਿਹੜੇ ਦੁਕਾਨਦਾਰ ਵੀਰ ਨੇ ਉਹਨਾਂ ਦੇ ਵਪਾਰ ਦੇ ਵਿੱਚ, ਉਹਨਾਂ ਦੇ ਰਹਿਣ ਸਹਿਣ ਦੇ ਵਿੱਚ ਕੋਈ ਵਾਧਾ ਨਹੀਂ ਹੋਇਆ ਤੇ ਉਹ ਜਿਹੜੀਆਂ ਉਹਨਾਂ ਨੂੰ ਦੁਬਾਰੇ ਫੇਰ ਅਸੀਂ ਇੱਕ ਸੰਕੇਤਕ ਧਰਨਾ ਦੇ ਰਹੇ ਹਾਂ ਅੱਜ। ਜੇ ਉਹ ਚੀਜ਼ ਜਿਸ ਤਰ੍ਹਾਂ ਡਿਵੈਲਪਮੈਂਟ ਨਹੀਂ ਹੁੰਦੀ, ਜਿਹੜੀ ਕਿ ਬਹੁਤ ਮਾਮੂਲੀ ਗੱਲ ਹੈ ਨਗਰ ਕੌਂਸਲ ਵਾਸਤੇ, ਪ੍ਰਸ਼ਾਸਨ ਵਾਸਤੇ, ਤਾਂ ਇਹ ਜੋ ਧਰਨਾ ਅੱਗੇ ਟਾਈਮ ਵੀ ਇਹਦਾ ਵਧਾਇਆ ਜਾਊਗਾ ਤੇ ਬੰਦ ਦਾ ਸਮਾਂ ਵੀ ਵਧਾਇਆ ਜਾਊਗਾ।
ਨਗਰ ਸੁਧਾਰ ਸਭਾ ਕਹਿ ਰਹੀ ਹੈ ਵੀ ਅਸੀਂ ਚੋਣਾਂ ਦਾ ਬਾਈਕਾਟ ਕਰਾਂਗੇ, ਕੀ ਬਾਈਕਾਟ ਕੀਤਾ ਜਾਏਗਾ ਆਉਣ ਵਾਲੀਆਂ ਲੋਕ ਸਭਾ ਚੋਣਾਂ?
ਇਹ ਇੱਕ ਚੋਣਾਂ ਦਾ ਬਾਈਕਾਟ ਕਰਨਾ ਇੱਕ ਬਹੁਤ ਵੱਡੀ ਇੱਕ ਸਰਕਾਰ ਦੀ ਇੱਕ ਨਾਕਾਮੀ ਹੁੰਦੀ ਹੈ ਵੀ ਜਿਹੜੇ ਲੋਕ ਆਪਣੇ ਕੰਮਕਾਰ, ਇੱਕ ਵੋਟ ਦਾ ਅਧਿਕਾਰ ਹੈ, ਉਹਨੂੰ ਵਰਤੋਂ ਨਹੀਂ ਕਰਨਗੇ। ਇਹ ਸਾਡੀਆਂ ਮੰਗਾਂ ਮਨਾਉਣ ਵਾਸਤੇ ਅਸੀਂ ਇਹ ਮੰਡੀ ਸ਼ਹਿਰ ਨਿਵਾਸੀਆਂ ਨਾਲ ਰਲ ਕੇ ਇੱਕ ਮੀਟਿੰਗ ਕਰਕੇ ਇਹ ਫੈਸਲਾ ਵੀ ਸਖਤ ਕਰੜਾ ਫੈਸਲਾ ਲੈਣ ਲਈ ਮਜਬੂਰ ਹੋਵਾਂਗੇ।
ਪਾਰਕ ਦਾ ਨਿਰਮਾਣ ਨਹੀਂ ਹੈ ਬੁਢਲਾਡੇ। ਅਸੀਂ ਹੁਣ ਸ਼ਹੀਦ ਕੇ ਕੈਪਟਨ ਕੇ ਕੇ ਗੌਰਮਿੰਟ ਸਕੂਲ ਪਾਰਕ ਬੁਢਲਾਡੇ ਵਿਖੇ ਖੜੇ ਹਾਂ। ਇਹਦੇ ਵਿੱਚ ਜਾਣੀ ਕਿ ਕਬਾੜ ਬਹੁਤ ਇਕੱਠਾ ਹੋ ਰਿਹਾ, ਗੇਟ ਬੰਦ ਰਹਿੰਦਾ ਹਰ ਟਾਈਮ। ਇਹਦੇ ਪਾਰਕ ਦੀ ਤੁਸੀਂ ਕੀ ਉਹ ਕਰ ਰਹੇ ਹੋ, ਸੁਝਾਅ ਕਰ ਰਹੇ ਹੋ ਕੀ?
ਇਹ ਕਬਾੜ ਦਾ ਅਸੀਂ ਜਲਦੀ ਹੱਲ ਕਰ ਦਾਂਗੇ, ਇੱਥੋਂ ਚੁਕਵਾ ਦਾਂਗੇ ਕਬਾੜ। ਤੇ ਜਿਹੜਾ ਪਾਰਕ, ਕੁਛ ਕੁ ਤਾਂ ਪਾਰਕ ਇੱਥੇ ਤਿਆਰ ਹੋ ਗਿਆ ਤੇ ਕੁਛ ਕੁ ਰਹਿ ਗਿਆ ਜਿੱਥੇ ਕਬਾੜ ਪਿਆ, ਉਹ ਅਸੀਂ ਜਲਦੀ ਉੱਥੇ ਵੀ ਅਸੀਂ ਪਾਰਕ ਤਿਆਰ ਕਰਵਾ ਦਾਂਗੇ।
ਜੋ ਬੂਟੇ ਲੱਗਣੇ ਹੈ ਜਾਂ ਕੁਛ ਵੀ ਲੱਗਣਾ ਇੱਥੇ, ਤਾਂ ਅਸੀਂ ਉਹ ਥੋੜ੍ਹੇ ਦਿਨਾਂ ਦੇ ਵਿੱਚ ਮਤਲਬ ਉਹ ਅਸੀਂ ਲਵਾ ਦਾਂਗੇ।
ਪ੍ਰਧਾਨ ਜੀ,
ਅਤੇ ਇਹ ਤੋਂ ਮਲਬਾ ਚੁਕਾਉਣ ਦੀ ਗੱਲ ਹੈ ਜੋ ਨਗਰ ਸੁਧਾਰ ਸਭਾ ਨੇ ਸਾਨੂੰ ਕਹੀ ਹੈ, ਮਲਬਾ ਅਸੀਂ ਬਹੁਤ ਜਲਦੀ ਚੁਕਾ ਦਾਂਗੇ।
ਪ੍ਰਧਾਨ ਜੀ, ਜਿਹੜੇ ਤੇ ਲੱਖਾਂ ਰੁਪਏ ਲੱਗ ਚੁੱਕੇ ਪਹਿਲਾਂ ਪਹਿਲਾਂ ਵਾਲੇ ਪ੍ਰਧਾਨ ਸਮੇਂ, ਉਹ ਇਸ ਟਾਈਮ ਸੁਧਾਰ ਕਰੋਗੇ ਤੁਸੀਂ ਹੁਣ?
ਹਾਂਜੀ ਹਾਂ, ਜ਼ਰੂਰ ਕਰਾਂਗੇ।
ਠੀਕ ਹੈ ਜੀ।
ਦੇਖੋ, ਜਿਹੜਾ ਅਸੀਂ ਇਹ ਵਿਸ਼ਵਾਸ ਦਿਵਾਇਆ, ਕਿਸੇ ਕੋਈ ਝੂਠੇ ਵਾਅਦੇ 'ਤੇ ਨਹੀਂ ਦਿਵਾਇਆ। ਅਸੀਂ ਟੈਂਡਰ ਕੱਲ੍ਹ ਹੀ ਖੋਲ੍ਹਿਆ, तो टेंडर का काम मॉरल कोड लगने से पहले ਅਸੀਂ ਚਾਲੂ ਕਰਾਉਣਾ ਪਏਗਾ। ਤਾਂ ਤੁਸੀਂ ਮੰਨ ਕੇ ਚਲੋ ਇਸ ਹਫਤੇ ਹਫਤੇ ਸਾਰੇ ਕੰਮ ਚਾਲੂ ਹੋ ਜਾਣਗੇ। ਜਿਹੜੀ ਰੋਡ ਦੀ ਗੱਲ ਮੈंने ਕੀਤੀ ਹੈ, ਜਿਨ੍ਹਾਂ ਦੇ ਵੀ ਟੈਂਡਰ ਖੁੱਲ੍ਹੇ, ਉਹ ਰੋਡ ਸਾਰੇ ਕੰਮ ਇਸ ਹਫਤੇ ਚਾਲੂ ਹੋ ਜਾਣਗੇ। ਦੇਖੋ, ਜਿਹੜੀ ਮੈਂ ਗੱਲ ਕਰ ਰਹਾ हूँ, ਇਸ ਦੇ ਮੈਂ ਵਿਸ਼ਵਾਸ ਨਾਲ ਹੀ ਕਰ ਰਹਾ हूँ। अगर कोई टेक्निकल प्रॉब्लम आती है तो उस बारे में मेरे को नहीं पता, फ्यूचर में इमीडिएटली कोई टेक्निकल प्रॉब्लम आ जाती है, लेकिन सर अगर सारी चीज़ें सही तरह चलती रही तो ये सारे काम, इसका मैं विश्वास दे सकता हूँ कि ये काम चालू होंगे।
ਜਿਨ੍ਹਾਂ ਸੜਕਾਂ ਦਾ ਅਸੀਂ ਅੱਜ ਦਿਲਵਾਇਆ ਵਿਸ਼ਵਾਸ, ਉਹਨਾਂ ਦਾ ਪੱਕਾ ਹੋਊਗਾ।
ਉਹ ਅੱਜ ਇਹ ਲੋਕਾਂ ਨੇ ਧਰਨਾ ਲਗਾਇਆ ਸੀ, ਉਸ ਵਿੱਚ ਤੁਸੀਂ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਹੈ ਕੰਮਾਂ ਵਾਸਤੇ, ਕੀ ਕੰਮ ਜਲਦੀ ਸ਼ੁਰੂ ਹੋ ਜਾਣਗੇ?
ਕੰਮ ਛੇਤੀ।
ਬਹੁਤ ਜਲਦੀ ਜੀ, ਸਾਡੀ ਕੋਸ਼ਿਸ਼ ਹੈ ਬਹੁਤ ਜਲਦੀ ਸ਼ੁਰੂ ਕਰ ਦਈਏ ਕੰਮ। ਜਿਹੜੀ ਰੇਲਵੇ ਰੋਡ ਆ ਸਾਡੇ ਅੰਡਰ ਆਉਂਦੀ, ਅਸੀਂ ਰੇਲਵੇ ਰੋਡ ਦਾ ਕੰਮ ਇਸੇ ਵੀਕ ਸ਼ੁਰੂ ਕਰ ਦੇਣਾ। ਅਤੇ ਜਿਹੜੀ ਆ ਗਈ ਬੱਸ ਸਟੈਂਡ ਰੋਡ, ਜਿਹੜੀ ਆ ਗੁਰੂ ਨਾਨਕ ਕਾਲਜ ਤੋਂ ਲੈ ਕੇ ITI ਫੌਜੀ ਬੂਥ ਤੱਕ, ਫੌਜੀ ਬੂਥ ਤੋਂ ਬੱਸ ITI road ਆ ਗਈ, ਇਹਨੂੰ ਵੀ ਅਸੀਂ ਬਹੁਤ ਜਲਦੀ ਮਤਲਬ ਕੰਪਲੀਟ ਕਰ ਦੇਣਾ। ਇਹ ਵੀ ਇਸੇ ਵੀਕ ਹੀ ਸ਼ੁਰੂ ਕਰ ਦੇਣਾ ਕੰਮ ਅਸੀਂ।
ਤੁਹਾਨੂੰ ਪ੍ਰਧਾਨ ਬਣਿਆ ਨੂੰ ਥੋੜ੍ਹਾ ਚਿਰ ਹੋਇਆ, ਲੋਕਾਂ ਨੂੰ ਤੁਹਾਡੇ ਤੋਂ ਬਹੁਤ ਉਮੀਦਾਂ ਨੇ, ਉਹਦੇ ਸੰਬੰਧ 'ਚ ਕੀ ਵਿਚਾਰ?
ਲੋਕਾਂ ਨੂੰ ਮੇਰੇ 'ਤੇ ਬਹੁਤ, ਮੈਨੂੰ ਪਤਾ ਮੇਰੇ 'ਤੇ ਬਹੁਤ ਉਮੀਦਾਂ ਨੇ ਲੋਕਾਂ ਨੂੰ।
ਹਾਂਜੀ ਹਾਂਜੀ ਹਾਂਜੀ
ਹਾਂ, ਲੋਕ ਮੈਨੂੰ ਬਹੁਤ ਪਿਆਰ ਕਰਦੇ, ਤਾਂ ਮੇਰੇ 'ਤੇ ਉਮੀਦਾਂ ਰੱਖਦੇ ਜੀ।
ਹਾਂਜੀ,
ਹਾਂ ਜੀ, ਮੈਂ ਉਮੀਦਾਂ 'ਤੇ ਖਰਾ ਉਤਰੂੰਗਾ ਲੋਕਾਂ ਦੀ, ਮੈਂ ਵਿਸ਼ਵਾਸ ਦਿਵਾਉਂਦਾ।
ਬਸ ਠੀਕ ਹੈ, Thank you. ਹਾਂਜੀ ਸਰ,
ਨਗਰ ਸੁਧਾਰ ਬੁਢਲਾਡਾ ਵੱਲੋਂ ਪਿਛਲੇ ਸਮਿਆਂ ਤੋਂ ਪਹਿਲਾਂ ਵੀ ਦੇਖੋ ਧਰਨੇ ਦਿੱਤੇ ਗਏ ਆ। ਸਾਡੀ ਸ਼ਹਿਰ ਵਾਸੀਆਂ ਦੀ ਕੋਈ ਵੀ ਮੰਗ ਤੇ ਗੌਰ ਨਹੀਂ ਕੀਤੀ ਗਈ। ਅੱਕੇ ਹੋਏ ਬੁਢਲਾਡੇ ਨੇ ਅੱਜ ਫੇਰ ਡਿਸੀਜਨ ਲਿਆ ਸੰਕੇਤਕ ਰੂਪ ਦੇ ਵਿੱਚ ਵੀ ਜੇ ਸਾਡੀਆਂ ਜੋ ਮੰਗਾਂ ਨੇ ਉਹਨਾਂ ਨੂੰ ਜਲਦੀ ਹੱਲ ਨਾ ਕੀਤਾ ਗਿਆ, ਅੱਜ ਤਾਂ ਅੱਧੇ ਦਿਨ ਦਾ ਬੰਦ ਹੈ, ਫੇਰ ਅਸੀਂ ਕੋਈ ਵੱਡਾ ਸੰਘਰਸ਼ ਕਰਨ ਦੇ ਲਈ ਮਜਬੂਰ ਹੋਵਾਂਗੇ।
ਉਹਦੇ ਪਿੱਛੇ ਵਗ ਜਾਓ।
ਅਸੀਂ ਪ੍ਰਸ਼ਾਸਨ ਨੂੰ ਤੇ ਲੀਡਰਸ਼ਿਪ ਨੂੰ, ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਵੀ ਬੁਢਲਾਡੇ ਨਾਲ ਮਤਰੇਈ ਮਾਂ ਵਾਲਾ ਸਲੂਕ ਨਾ ਕਰੋ। ਇਹਨਾਂ ਦੀਆਂ ਮੰਗਾਂ ਜੋ ਨੇ, ਸੜਕਾਂ ਦਾ ਹਾਲ, ਸੀਵਰੇਜ ਜੋ ਵੀ ਹੈ, ਪਹਿਲ ਦੇ ਆਧਾਰ ਤੇ ਕੀਤਾ ਜਾਵੇ। ਸ਼ਹਿਰ ਵਾਸੀਆਂ ਨੂੰ ਵੱਡੇ ਸੰਘਰਸ਼ ਕਰਨ ਲਈ ਮਜਬੂਰ ਨਾ ਕੀਤਾ ਜਾਵੇ, ਸਾਡੀ ਇਹੀ ਬੇਨਤੀ ਹੈ।
ਅਗਰ ਤੁਹਾਡਾ ਮਸਲਾ ਹੱਲ ਨਹੀਂ ਹੁੰਦਾ, ਇਹ ਤੋਂ ਬਾਅਦ ਤੁਸੀਂ ਕੀ ਕਦਮ ਚੱਕੋਗੇ?
ਅਸੀਂ ਸਮੁੱਚੇ ਸ਼ਹਿਰ ਦੀ ਪੂਰਨ ਮੀਟਿੰਗ ਬੁਲਾ ਕੇ ਸ਼ਹਿਰ ਦੇ ਵਾਸੀਆਂ ਨਾਲ ਜਿਹੜਾ ਵੀ ਅਗਲੀ ਰੂਪਰੇਖਾ ਤਿਆਰ ਹੋਊਗੀ, ਉਹ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਹੀ ਫਟਾਫਟ ਮਤਲਬ ਤੁਹਾਨੂੰ ਦੱਸ ਦਿਆਂਗੇ।
ਨਗਰ ਸੁਧਾਰ ਸਭਾ ਕਹਿ ਰਹੀ ਹੈ ਵੀ ਅਸੀਂ ਆਉਣ ਵਾਲੀਆਂ ਵੋਟਾਂ 'ਚ ਚੋਣਾਂ ਦਾ ਬਾਈਕਾਟ ਕਰਾਂਗੇ, ਕੀ ਨਗਰ ਸੁਧਾਰ ਸਭਾ?
ਬਿਲਕੁਲ ਕੀਤਾ ਜਾਊਗਾ। ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ, ਅਸੀਂ ਕਿਸੇ ਵੀ ਲੀਡਰਸ਼ਿਪ ਨੂੰ, ਕਿਸੇ ਵੀ ਪਾਰਟੀ ਨੂੰ ਬੁਢਲਾਡੇ 'ਚ ਵੜਨ ਨਹੀਂ ਦੇਵਾਂਗੇ। ਕਾਲੇ ਬਿੱਲੇ ਲਾ ਕੇ ਇਹ ਸਾਡਾ ਪੂਰਾ ਸਮੁੱਚੇ ਰੂਪ 'ਚ ਫੈਸਲਾ ਹੈ।
ਹਾਂਜੀ, ਐਸਡੀਓ ਸਾਹਿਬ, ਲੋਕਾਂ ਨੂੰ ਤੁਸੀਂ ਵਿਸ਼ਵਾਸ ਦਿਵਾਇਆ ਵੀ ਤੁਸੀਂ ਜੋ ਮੰਗਾਂ ਨੇ ਉਹ ਕਰਕੇ ਦਿਓ, ਕੀ ਵਿਸ਼ਵਾਸ?
ਤੇ ਤੁਸੀਂ
ਕਈ ਜਗ੍ਹਾ ਤੇ ਸਾਡਾ ਕੰਮ ਚੱਲ ਰਿਹਾ, ਬਾਕੀ ਜਿਹੜੀ ਜਗ੍ਹਾ ਤੇ ਅਗਲੇ ਕੁਝ ਦਿਨਾਂ 'ਚ ਕੰਮ ਸ਼ੁਰੂ ਹੋਣ ਵਾਲਾ, ਉਹਦੇ ਬਾਰੇ ਵਿਸ਼ਵਾਸ ਦਵਾਇਆ ਗਿਆ ਤੇ ਵਾਕਈ ਸ਼ੁਰੂ ਹੋਏਗਾ। ਕਈ ਜਗ੍ਹਾ ਤੇ ਜਿੱਧਰ ਅਸੀਂ ਕਮੇਟੀ ਜਾਂ ਦੂਜੇ ਮਹਿਕਮਿਆਂ ਦੇ ਤਾਲਮੇਲ ਨਾਲ ਕੰਮ ਕਰਨਾ, ਉਹ ਵੀ ਅਸੀਂ ਜੰਗੀ ਪੱਧਰ ਤੇ ਕੰਮ ਕਰਾਂਗੇ। ਇਸ ਤੇ ਇੱਕ ਜੇਈ ਦੀ ਪ੍ਰੋਪਰ ਡਿਊਟੀ ਇੱਥੇ ਹੀ ਇਸੇ ਕੰਮ ਲਈ ਹੀ ਲਗਾ ਦਿੱਤੀ ਹੈ। ਤੇ ਬਾਕੀ ਜਿਹੜੀ ਮੀਟਿੰਗ ਬਾਰ-ਬਾਰ ਲੈਣੀ ਆ ਜਾਂ ਮਹੀਨੇ ਬਾਅਦ ਹੋਣੀ ਆ, ਨਗਰ ਸਭਾ ਜਾਂ ਕੋਈ ਵੀ ਪਤਵੰਤਾ ਸੱਜਣ ਇਸ ਸ਼ਹਿਰ ਦਾ ਕੋਈ ਵੀ ਸਾਨੂੰ ਪੁੱਛ ਸਕਦਾ ਕੋਈ ਨਹੀਂ।